ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸਿੰਘਾਂ ਨੇ ਦਿਖਾਏ ਬਹਾਦਰੀ ਦੇ ਅਨੋਖੇ ਕਾਰਨਾਮੇ, ਐਸੇ ਕਾਰਨਾਮੇ ਜਿਹਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਇਹਨਾਂ ਕਾਰਨਾਮਿਆਂ ਦੇ ਬਾਰੇ ਜਾਣਾਂਗੇ, ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਧਰਤੀ ਤੇ ਜਦ ਜਦ ਵੀ ਪੀੜ ਆਣ ਪਈ, ਸਿੱਖਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਅੱਜ ਵੀ ਭਾਵੇਂ ਦੋ ਦੇਸ਼ਾਂ ਦੇ ਵਿਚਕਾਰ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਸਿੱਖ ਤਾਂ ਹਮੇਸ਼ਾ ਮਾੜੇ ਅਤੇ ਕਮਜ਼ੋਰ ਦਾ ਹੀ ਸਾਥ ਦਿੰਦੇ ਆਏ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਤਰ੍ਹਾਂ ਅੱਜ ਅਸੀਂ ਆਪ ਜੀ ਨੂੰ ਅਜਿਹੇ ਪੁਰਾਤਨ ਸਿੱਖ ਆਗੂਆਂ ਬਾਰੇ ਦੱਸਾਂਗੇ, ਤੁਹਾਡੇ ਨਾਲ ਉਹਨਾਂ ਬਾਰੇ ਸਾਂਝਾ ਕਰਾਂਗੇ ਕਿ ਪੁਰਾਣੇ ਸਿੱਖ ਆਗੂ ਕਿਸ ਹੱਦ ਦੇ ਤੱਕ ਕੁਰਬਾਨੀ ਦੇਣ ਦੇ ਲਈ ਚਲੇ ਜਾਇਆ ਕਰਦੇ ਸਨ। ਕਹਿੰਦੇ ਨੇ ਜਦੋਂ ਅਹਿਮਦ ਸ਼ਾਹ ਅਬਦਾਲੀ ਨੂੰ ਸਿੱਖਾਂ ਤੋਂ ਵਾਰ-ਵਾਰ ਹਾਰ ਮਿਲੀ, ਉਹ ਸੋਚਣ ਦੇ ਲਈ ਮਜਬੂਰ ਹੋ ਗਿਆ ਕਿ ਇਹਨਾਂ ਸਿੱਖਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਬਾਦਸ਼ਾਹੀ ਦੀ ਬਦਬੂ ਆਉਂਦੀ ਹੈ ਅਤੇ ਅਹਿਮਦ ਸ਼ਾਹ ਅਬਦਾਲੀ ਨੇ ਇਹਨਾਂ ਸਿੱਖਾਂ ਦੇ ਖਾਤਮੇ ਦੇ ਲਈ ਸ਼ਾਹ ਨਜ਼ੀਰ ਨੂੰ ਇੱਕ ਵੱਡੀ ਤੋਪ ਬਣਾਉਣ ਦਾ ਹੁਕਮ ਕੀਤਾ। ਸ਼ਾਹ ਨਜ਼ੀਰ ਦੇ ਅਹਿਮਦ ਸ਼ਾਹ ਦੇ ਕਹਿਣ ਤੇ ਆਪਣੇ ਪੂਰੇ ਇਲਾਕੇ ਦਾ ਤਾਂਬਾ ਤੇ ਪਿੱਤਲ ਇਕੱਠਾ ਕਰਕੇ ਉਸ ਨੂੰ ਢਾਲ ਕੇ ਇੱਕ ਵੱਡੀ ਤੋਪ ਤਿਆਰ ਕੀਤੀ, ਜਿਸ ਦਾ ਨਾਮ ਰੱਖਿਆ ਗਿਆ ਜਮਜਮਾ, ਜਿਸ ਦੀ ਲੰਬਾਈ ਚੌਦਾਂ ਫੁੱਟ ਲੰਬੀ ਸੀ। ਪਰ ਆਪਣੇ ਵੱਡੇ ਵਡੇਰਿਆਂ ਦੀ ਬਹਾਦਰੀ ਵੇਖੋ, ਉਹਨਾਂ ਨੇ ਅਹਿਮਦ ਸ਼ਾਹ ਅਬਦਾਲੀ ਨਾਲ ਪਹਿਲੀ ਝੜਪ ਦੇ ਵਿੱਚ ਹੀ ਭੰਗੀ ਮਿਸਲ ਨੇ ਅਬ ਅਬਦਾਲੀ ਕੋਲੋਂ ਇਹ ਤੋਪ ਖੋਹ ਲਈ ਅਤੇ ਇਸ ਦਾ ਨਾਮ ਰੱਖਿਆ ਗਿਆ ਭੰਗੀਆਂ ਦੀ ਤੋਪ। ਅੱਜ ਵੀ ਲਾਹੌਰ ਦੇ ਸ਼ਾਹੀ ਕਿਲ੍ਹੇ 'ਚ ਮੌਜੂਦ ਇਸੇ ਤੋਪ ਨਾਲ ਸਿੱਖ ਇਤਿਹਾਸ ਦੀ ਕੁਰਬਾਨੀ ਦਾ ਇੱਕ ਵਿਲੱਖਣ ਪੱਲਾ ਜੁੜਿਆ ਹੋਇਆ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਚੌਥੀ ਵਾਰ ਮੁਲਤਾਨ ਦੇ ਕਿਲ੍ਹੇ ਦੇ ਵਿੱਚ ਹਮਲਾ ਕੀਤਾ ਤਾਂ ਕਿਲ੍ਹੇ ਦੀਆਂ ਬਹੁਤ ਵੱਡੀਆਂ ਦੀਵਾਰਾਂ ਸਨ ਤੇ ਮਜ਼ਬੂਤ ਵੀ। ਇਸੇ ਕਾਰਨ ਕੋਈ ਨਤੀਜਾ ਜੰਗ ਦਾ ਨਹੀਂ ਸੀ ਨਿਕਲ ਰਿਹਾ। ਹੌਲੀ-ਹੌਲੀ ਪੰਜ ਮਹੀਨੇ ਬੀਤ ਗਏ ਤੇ ਕਾਫੀ ਜਾਨੀ ਮਾਲੀ ਨੁਕਸਾਨ ਹੋਇਆ। ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਦਰਸ਼ਨ ਦੀਦਾਰੇ ਕਰਨ ਵਾਸਤੇ ਆਇਆ ਤੇ ਆ ਕੇ ਉਸਨੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਮਿਲਣਾ ਚਾਹਿਆ, ਪਰ ਉਸ ਸਮੇਂ ਅਕਾਲੀ ਬਾਬਾ ਫੂਲਾ ਸਿੰਘ ਜੀ ਉੱਥੇ ਮੌਜੂਦ ਨਹੀਂ ਸਨ। ਉਸ ਸਮੇਂ ਮੁੱਖ ਸੇਵਾਦਾਰ ਭਾਈ ਸਾਧੂ ਸਿੰਘ ਜੀ ਨੇ ਜਦੋਂ ਦੇਖਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਉਦਾਸ ਨੇ ਤੇ ਚਿਹਰਾ ਮੁਰਝਾਇਆ ਹੋਇਆ ਹੈ, ਤਾਂ ਭਾਈ ਸਾਧੂ ਸਿੰਘ ਜੀ ਨੇ ਕਾਰਨ ਪੁੱਛਿਆ। ਮਹਾਰਾਜ ਜੀ ਨੇ ਸਾਰੀ ਗੱਲ ਦੱਸੀ ਤਾਂ ਭਾਈ ਸਾਧੂ ਸਿੰਘ ਜੀ ਨੇ ਆਖਿਆ ਕਿ ਇਸ ਦੇ ਵਿੱਚ ਚਿੰਤਾ ਵਾਲੀ ਕੋਈ ਗੱਲ ਨਹੀਂ ਹੈ, ਸਾਡੇ ਕੋਲ ਭੰਗੀਆਂ ਵਾਲੀ ਤੋਪ ਹੈ, ਉਸ ਨੂੰ ਵਰਤਦੇ ਹਾਂ। ਜਦੋਂ ਮੈਦਾਨ ਦੇ ਵਿੱਚ ਤੋਪ ਲੈ ਕੇ ਸਿੰਘ ਪਹੁੰਚੇ ਤਾਂ ਤੋਪਚੀ ਨੇ ਕਿਹਾ ਕਿ ਇੱਕ ਹੀ ਨਿਸ਼ਾਨੇ ਤੇ ਅਠਾਰਾਂ ਵੀਹ ਗੋਲੇ ਵੱਜਣ ਤਾਂ ਦੀਵਾਰ ਦੇ ਵਿੱਚ ਪਾੜ ਪਵੇਗਾ, ਜਿਸ ਦੇ ਨਾਲ ਕੰਧ ਕਮਜ਼ੋਰ ਹੋਣ ਨਾਲ ਅੰਦਰ ਵੜਿਆ ਜਾ ਸਕਦਾ ਹੈ। ਇੱਕ ਜਗ੍ਹਾ ਤੇ ਫਿਰ ਲਗਾਤਾਰ ਪੰਜ ਗੋਲੇ ਚੱਲੇ ਤੇ ਇਹਨਾਂ ਗੋਲਿਆਂ ਦੀ ਆਵਾਜ਼ ਨਾਲ ਦੁਸ਼ਮਣ ਦੇ ਦਿਲ ਕੰਬ ਉੱਠੇ। ਪਰ ਉਸ ਸਮੇਂ ਪੰਜ ਗੋਲੇ ਚੱਲਣ ਤੋਂ ਬਾਅਦ ਮੰਦਭਾਗਾ ਇਹ ਹੋਇਆ ਕਿ ਤੋਪ ਦਾ ਇੱਕ ਪਹੀਆ ਟੁੱਟ ਗਿਆ ਤੇ ਤੋਪਚੀ ਨੇ ਸਲਾਹ ਦਿੱਤੀ ਕਿ ਹੁਣ ਤਾਂ ਇਸ ਚੀਜ਼ ਦੀ ਦਾ ਇੱਕੋ ਹੀ ਹੱਲ ਹੈ, ਜੇ ਕੋਈ ਇੱਕ ਇੱਕ ਕਰਕੇ ਤੋਪ ਹੇਠਾਂ ਮੋਢਾ ਦਵੇ ਤਾਂ ਇਹ ਤੋਪ ਚੱਲ ਸਕਦੀ ਹੈ, ਪਰ ਜਿਹੜਾ ਇਸ ਹੇਠਾਂ ਮੋਢਾ ਦਵੇਗਾ ਉਸ ਦੀਆਂ ਹੱਡੀਆਂ ਤੱਕ ਨਹੀਂ ਬਚਣਗੀਆਂ, ਖਿਲਾਰਾ ਪੈ ਜਾਵੇਗਾ। ਇਹ ਸਾਰੀ ਗੱਲ ਉਸ ਸਮੇਂ ਭੇਸ ਬਦਲ ਕੇ ਦੁਸ਼ਮਣ ਦਾ ਇੱਕ ਜਾਸੂਸ ਸੈਯਦ ਜਲਾਨੀ ਦੇਖ ਰਿਹਾ ਸੀ। ਉਸਨੇ ਬਾਅਦ ਦੇ ਵਿੱਚ ਸਾਰਾ ਵਰਤਾਰਾ ਆਪਣੀ ਲਿਖਤ ਦੇ ਵਿੱਚ ਲਿਖਿਆ। ਉਹ ਲਿਖਦਾ ਹੈ ਕਿ ਸਿੱਖ ਆਪਸ ਦੇ ਵਿੱਚ ਉਲਝ ਗਏ। ਸੈਯਦ ਜਲਾਨੀ ਨੇ ਸੋਚਿਆ ਕਿ ਸ਼ਾਇਦ ਮੌਤ ਨੂੰ ਦੇਖ ਕੇ ਸਿੱਖ ਘਬਰਾ ਗਏ ਨੇ ਤੇ ਆਪਸ ਦੇ ਵਿੱਚ ਲੜੀ ਜਾ ਰਹੇ ਨੇ। ਜਦੋਂ ਨੇੜੇ ਜਾ ਕੇ ਵੇਖਿਆ ਤਾਂ ਝਗੜੇ ਦਾ ਕਾਰਨ ਹੋਰ ਹੀ ਸੀ। ਹਰ ਕੋਈ ਕਹਿ ਰਿਹਾ ਸੀ ਕਿ ਪਹਿਲਾਂ ਮੈਂ ਮੋਢਾ ਦੇਵਾਂਗਾ ਤੇ ਦੂਸਰਾ ਕਹਿ ਰਿਹਾ ਸੀ ਕਿ ਪਹਿਲਾਂ ਮੈਂ ਮੋਢਾ ਦੇਵਾਂਗਾ। ਜਲਾਨੀ ਲਿਖਦਾ ਹੈ ਕਿ ਉਸ ਦੀ ਉਸ ਸਮੇਂ ਰੂਹ ਕੰਬ ਉੱਠੀ। ਕਹਿੰਦਾ, ਇੰਨੇ ਨੂੰ ਜਥੇਦਾਰ ਭਾਈ ਸਾਧੂ ਸਿੰਘ ਨੇ ਆਖਿਆ ਕਿ ਤੁਹਾਡਾ ਆਗੂ ਕੌਣ ਹੈ? ਸਾਰਿਆਂ ਨੇ ਜਵਾਬ ਦਿੱਤਾ, ਭਾਈ ਸਾਹਿਬ ਜੀ, ਤੁਸੀਂ ਸਾਡੇ ਆਗੂ ਹੋ। ਭਾਈ ਸਾਧੂ ਸਿੰਘ ਜੀ ਨੇ ਕਿਹਾ, ਫਿਰ ਪਹਿਲਾਂ ਮੈਂ ਮੋਢਾ ਦਿਆਂਗਾ, ਫਿਰ ਮੇਰੇ ਤੋਂ ਹੇਠਲੀ ਪਦਵੀ ਵਾਲਾ। ਇਸੇ ਤਰ੍ਹਾਂ ਕਰਮਵਾਰ ਸਿਲਸਿਲਾ ਫਿਰ ਕਹਿੰਦੇ ਨੇ ਚੱਲਦਾ ਰਿਹਾ, ਜਦੋਂ ਤੱਕ ਕੰਧ ਦੇ ਵਿੱਚ ਪਾੜ ਨਹੀਂ ਪੈ ਜਾਂਦਾ, ਅਸੀਂ ਬਾਰੋ ਬਾਰੀ ਮੋਢਾ ਦਿਆਂਗੇ। ਜਲਾਨੀ ਅੱਗੇ ਲਿਖਦਾ ਹੈ, ਭਾਈ ਸਾਧੂ ਸਿੰਘ ਨੇ ਮੋਢਾ ਤੋਪ ਦੇ ਹੇਠਾਂ ਦਿੱਤਾ ਤੇ ਗੋਲਾ ਚੱਲਿਆ ਤੇ ਭਾਈ ਸਾਧੂ ਸਿੰਘ ਦੇ ਪਤਲੇ ਪਤਲੇ ਸਰੀਰ ਦੇ ਉੱਡ ਗਏ। ਇਸੇ ਤਰ੍ਹਾਂ ਸਿਲਸਿਲਾ ਚੱਲ ਰਿਹਾ ਚੱਲਦਾ ਰਿਹਾ ਤੇ ਜਲਾਨੀ ਲਿਖਦਾ ਹੈ, ਮੇਰਾ ਜੀ ਕਰੇ ਕਿ ਮੈਂ ਵੀ ਮੋਢਾ ਤੋਪ ਦੇ ਹੇਠਾਂ ਦੇ ਦਿਆਂ, ਪਰ ਮੇਰੇ ਮਨ ਦੇ ਵਿੱਚ ਆਈ, ਫਿਰ ਇਹਨਾਂ ਦੀ ਬਹਾਦਰੀ ਦਾ ਕਿੱਸਾ ਕੌਣ ਲਿਖੇਗਾ?
ਪੂਰੀ ਦੁਨੀਆ ਸਿੱਖਾਂ ਦੀ ਬਹਾਦਰੀ ਨੂੰ ਜਾਣਦੀ ਹੈ, ਕਿਉਂਕਿ ਇਹਨਾਂ ਦਾ ਇਤਿਹਾਸ ਇਸ ਤਰ੍ਹਾਂ ਦੇ ਕਾਰਨਾਮਿਆਂ ਨਾਲ ਭਰਿਆ ਹੋਇਆ ਹੈ। ਬਹੁਤ ਸਾਰੇ ਐਸੇ ਯੋਧੇ ਪੈਦਾ ਹੋਏ ਹੈ, ਐਸੇ ਸਿੰਘ ਗੁਜ਼ਰੇ ਹੈ ਜਿਨ੍ਹਾਂ ਨੇ ਐਸੇ ਐਸੇ ਬਹਾਦਰੀ ਦੇ ਕਾਰਨਾਮੇ ਕੀਤੇ ਹੈ, ਜਿਹਨੂੰ ਸੁਣ ਕੇ ਦੁਨੀਆ ਹੈਰਾਨ ਰਹਿ ਜਾਂਦੀ ਹੈ ਔਰ ਰੌਂਗਟੇ ਖੜੇ ਹੋ ਜਾਂਦੇ ਹੈ ਕਿ ਸਿੱਖ ਕੌਮ ਏਡੀ ਬਹਾਦਰ ਕੌਮ ਹੈਗੀ ਹੈ। ਔਰ ਜਿਹੜੇ ਅੱਜ ਦੀ ਵੀਡੀਓ ਸੀਗੀ, ਉਹਦੇ ਵਿੱਚ ਵੀ ਸਿੰਘਾਂ ਦੇ ਇਸੇ ਤਰ੍ਹਾਂ ਦੇ ਕਾਰਨਾਮੇ ਬਿਆਨ ਕੀਤੇ ਗਏ ਸੀਗੇ ਕਿ ਉਹ ਸਿੰਘ ਜਿਹੜੇ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਜਿਨ੍ਹਾਂ ਨੇ ਟੱਕਰ ਲਈ, ਨਾ ਸਿਰਫ ਟੱਕਰ ਲਈ ਬਲਕਿ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਨੂੰ ਮਾਰਨੇ ਵਾਸਤੇ ਜਿਹੜੀ ਤੋਪ ਤਿਆਰ ਕੀਤੀ ਸੀਗੀ, ਉਹਦੇ ਕੋਲੋਂ ਉਹਨਾਂ ਨੇ ਉਹ ਖੋਹ ਲਈ ਔਰ ਉਸੇ ਤੋਪ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਨੂੰ ਸ਼ਿਕਸਤ ਦਿੱਤੀ। ਤੇ ਫਿਰ ਜਦੋਂ ਕਸੂਰ ਦਾ ਕਿਲ੍ਹਾ ਫਤਹ ਕਰਨਾ ਸੀਗਾ, ਉਦੋਂ ਵੀ ਉਸ ਤੋਪ ਦਾ ਇਸਤੇਮਾਲ ਕੀਤਾ ਗਿਆ। ਲੇਕਿਨ ਉਹਦੇ ਵਿੱਚ ਹੋਇਆ ਇਹ ਕਿ ਉਸ ਤੋਪ ਦਾ ਜਿਹੜਾ ਇੱਕ ਟਾਇਰ ਸੀਗਾ ਉਹ ਟੁੱਟ ਗਿਆ ਤੇ ਉਹਦੀ ਜਗ੍ਹਾ ਦੇ ਉੱਤੇ ਕਿਸੇ ਨਾ ਕਿਸੇ ਸਿੰਘ ਨੂੰ ਕੰਧਾ ਦੇਣਾ ਪੈਂਦਾ ਸੀਗਾ ਉਸ ਤੋਪ ਨੂੰ। ਲੇਕਿਨ ਜਿਹੜਾ ਕੰਧਾ ਦਿੰਦਾ ਸੀਗਾ, ਜਦੋਂ ਗੋਲਾ ਚੱਲਦਾ ਸੀ ਤੇ ਉਹਦੇ ਚੀਥੜੇ ਉੱਡ ਜਾਂਦੇ ਸੀ, ਉਹ ਬਚਦਾ ਨਹੀਂ ਸੀਗਾ। ਤੇ ਲਿਖਣ ਵਾਲਾ ਲਿਖਾਰੀ, ਜਿਹਨੇ ਕਿ ਉੱਥੋਂ ਸਾਰਾ ਅੱਖਾਂ ਨਾਲ ਹਾਲ ਦੇਖਿਆ, ਉਹਨੇ ਬਿਆਨ ਕੀਤਾ ਕਿ ਜਦੋਂ ਉਹ ਪਹੀਆ ਟੁੱਟ ਗਿਆ ਤੇ ਸਿੰਘਾਂ ਦੇ ਦਰਮਿਆਨ ਲੜਾਈ ਜਾਰੀ ਹੋ ਗਈ ਤੇ ਮੈਂ ਸਮਝਿਆ ਕਿ ਸ਼ਾਇਦ ਹੁਣ ਇਸ ਪਹੀਆ ਟੁੱਟਣੇ ਦੀ ਵਜ੍ਹਾ ਤੋਂ ਲੜਾਈ ਹੋ ਰਹੀ ਹੈ, ਆਪਸ ਦੇ ਵਿੱਚ ਇਹਨਾਂ 'ਚ ਗਰਮਾ ਗਰਮੀ ਹੋਣ ਡਈ ਹੈ। ਪਰ ਜਦੋਂ ਮੈਂ ਵਜ੍ਹਾ ਜਾਣੀ ਤੇ ਮੈਂ ਹੈਰਾਨ ਰਹਿ ਗਿਆ ਕਿ ਉਹ ਜਿਹੜੀ ਲੜਾਈ ਸੀਗੀ ਉਹ ਉਸ ਪਹੀਏ ਦੇ ਥਾਂ ਖੜੇ ਹੋਣ ਦੀ ਲੜਾਈ ਸੀ ਕਿ ਹਰ ਸਿੰਘ ਕਹਿ ਰਿਹਾ ਸੀ ਪਹਿਲੇ ਮੈਂ ਜਾਣਾ ਹੈ, ਤੂੰ ਬਾਅਦ ਵਿੱਚੋਂ ਜਾਈਂ, ਤੇ ਹਰ ਕੋਈ ਇਹ ਉੱਥੇ ਜਾਣ ਵਾਸਤੇ ਤਿਆਰ ਸੀਗਾ, ਇਹ ਜਾਣਦਿਆਂ ਹੋਇਆਂ ਕਿ ਜਿਹੜਾ ਵੀ ਉਸ ਦੇ ਥੱਲੇ ਖੜਾ ਹੁੰਦਾ ਉਹਨੇ ਬਾਕੀ ਨਹੀਂ ਬਚਣਾ ਹੈਗਾ, ਜਦੋਂ ਗੋਲਾ ਚੱਲਣਾ ਹੈ ਉਹਦੇ ਵੀ ਨਾਲ ਚੀਥੜੇ ਉੱਡ ਜਾਣੇ ਆ। ਲੇਕਿਨ ਫਿਰ ਵੀ ਉਹਨਾਂ ਨੇ ਆਪਣੀ ਜਾਨਾਂ ਦੀ ਪਰਵਾਹ ਨਹੀਂ ਕੀਤੀ ਔਰ ਉਸ ਵਾਰੋ ਵਾਰੀ ਉਸ ਟਾਇਰ ਦੇ ਥੱਲੇ ਖੜ੍ਹੇ ਹੋ ਕੇ ਆਪਣੀ ਜਾਨਾਂ ਦੇ ਨਜ਼ਰਾਨੇ ਦਿੱਤੇ ਔਰ ਉਸ ਕਿਲ੍ਹੇ ਦੀ ਦੀਵਾਰ ਤੋੜ ਕੇ ਉਸ ਕਿਲ੍ਹੇ ਨੂੰ ਵੀ ਫਤਿਹ ਕੀਤਾ। ਇਹ ਸੀਗੀ ਸਿੰਘਾਂ ਦੀ ਬਹਾਦਰੀ ਤੇ ਸਿੰਘ ਜਿਹੜੇ ਆ ਇਸ ਤਰ੍ਹਾਂ ਦੀ ਬਹਾਦਰੀ ਦੇ ਕਾਰਨਾਮੇ ਕਰਦੇ ਰਹਿੰਦੇ ਆ। ਸਿੱਖਾਂ ਦਾ ਇਤਿਹਾਸ ਜਿਹੜਾ ਵਾ ਇਸ ਤਰ੍ਹਾਂ ਦੇ ਕਾਰਨਾਮਿਆਂ ਨਾਲ ਭਰਿਆ ਹੋਇਆ ਹੈ। ਸਿੱਖ ਕੌਮ ਉਹ ਕੌਮ ਹੈ ਜਿਹੜੇ ਜਿਹਨੇ ਬਹੁਤ ਜ਼ਿਆਦਾ ਬਹਾਦਰ ਯੋਧੇ ਪੈਦਾ ਕੀਤੇ ਔਰ ਹਜੇ ਵੀ ਇਸ ਕੌਮ ਦੇ ਵਿੱਚ ਜਿਹੜੇ ਆ ਉਹ ਬਹਾਦਰ ਯੋਧੇ ਪੈਦਾ ਹੋਣ ਦੇ, ਇਹ ਨਹੀਂ ਕਿ ਉਹ ਹੁਣ ਖਤਮ ਹੋ ਗਏ ਹੈਗੇ ਆ। ਹਜੇ ਵੀ ਇਸ ਕੌਮ 'ਚ ਬਹਾਦਰ ਯੋਧਿਆਂ ਦੀ ਕਮੀ ਨਹੀਂ ਹੈਗੀ, ਬਲਕਿ ਵਕਤ ਦੇ ਨਾਲ ਨਾਲ ਕੋਈ ਨਾ ਕੋਈ ਯੋਧਾ ਜ਼ਰੂਰ ਉੱਠਦਾ ਹੈਗਾ ਜਿਹੜੇ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਦਾ ਹੈਗਾ ਵੈ। ਹੁਕਮਰਾਨ ਜਿਹੜੇ ਜ਼ਾਲਮ ਹੈ, ਜਿਹੜਾ ਕਿ ਉਹਨਾਂ ਨਾਲ ਧੱਕਾ ਕਰਨ ਦੇ, ਉਹਦੇ ਖਿਲਾਫ ਜ਼ਰੂਰ ਆਵਾਜ਼ ਚੁੱਕਦੇ ਹੈਗੇ ਆ। ਹੁਣ ਦੇ ਅਗਰ ਲਿਹਾਜ਼ ਨਾਲ ਗੱਲ ਕੀਤੀ ਜਾਵੇ ਤੇ ਸਿੱਧੂ ਮੂਸੇ ਵਾਲਾ ਸਰੇ ਫਹਿਰਿਸਤ ਹੈ, ਦੀਪ ਸਿੱਧੂ ਸਰੇ ਫਹਿਰਿਸਤ ਹੈਗਾ, ਫਿਰ ਫਿਰ ਭਾਈ ਅੰਮ੍ਰਿਤਪਾਲ ਜਿਹੜਾ ਕਿ ਫਿਰ ਭਾਈ ਅੰਮ੍ਰਿਤਪਾਲ ਜਿਹੜਾ ਕਿ ਇਸ ਜ਼ਾਲਮ ਅੰਮ੍ਰਿਤਪਾਲ ਜਿਹੜਾ ਕਿ ਐਨ ਐਸ ਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈਗਾ ਵਾ, ਬੇਗੁਨਾਹ ਹੈਗਾ, ਸਜ਼ਾ ਭੁਗਤ ਰਿਹਾ ਵਾ, ਉਹ ਵੀ ਇਸ ਕੌਮ ਦਾ ਬਹਾਦਰ ਯੋਧਾ ਹੈ ਜਿਹੜਾ ਸਾਰਾ ਕੁਝ ਛੱਡ ਛਡਾ ਕੇ punjab ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਪਾਕ ਕਰਨ ਲਈ ਇੱਥੇ ਆਇਆ ਤਾਂ ਕਿ ਉਹਨਾਂ ਦੀ ਜਵਾਨੀ ਜਿਹੜੀ ਹੈ ਚੰਗੇ ਕੰਮਾਂ 'ਚ ਲੰਘੇ, ਗੁਰੂ ਦੇ ਜਿਹੜੇ ਫਰਮਾਨ ਹੈ ਉਹਨਾਂ ਦੇ ਮੁਤਾਬਕ ਗੁਜ਼ਰੇ, ਜਿਹੜੀ ਕਿ ਨਸ਼ਿਆਂ ਦੇ ਵਿੱਚ ਗੁਜ਼ਰਨ ਡਈ ਹੈਗੀ ਹੈ। ਇਸ ਲਈ ਅਗਰ ਇਹ ਕਿਹਾ ਜਾਵੇ ਕਿ ਇਸ ਕੌਮ 'ਚ ਜਿਹੜੇ ਬਹਾਦਰ ਯੋਧੇ ਹੈ ਉਹਨਾਂ ਦੀ ਕਮੀ ਨਹੀਂ ਤੇ ਗਲਤ ਨਹੀਂ ਹੋਏਗਾ। ਵੀਰੋ, ਅੱਜ ਦੀ ਵੀਡੀਓ ਬਾਰੇ ਤੁਹਾਡਾ ਕੀ ਖਿਆਲ ਸੀਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।